ਗੋਲੀਆਂ ਵੀਰੇ, ਆ ਮਾਤਾ ਲਈ ਫਿਰਦੀ ਆ।
ਮੈਂ ਤਾਂ ਅੱਗੇ ਤੇ ਲੈ ਕੇ ਆਈ, ਅੱਗੇ ਬਹੁਤ ਪੜੀ ਹੈ।
ਇਹ ਗੋਲੀ ਲੱਗੀ ਆ ਬਾਈ ਦੇ ਉਰੇ।
ਆ ਮੁੰਡੇ ਦੇ ਅੱਖ ਤੇ ਲੱਗੀ ਆ ਇੱਥੇ।
ਆ ਨੰਬਰ ਨੋਟ ਕਰੋ, ਪਤਾ ਲੱਗ ਜੂਗਾ ਨਾਲੇ ਕਿਹਨਾਂ ਦੀ ਇੱਥੋਂ ਚੱਲੀ ਆ।
ਹਾਂ, ਤੁਸੀਂ ਇਹ ਦੱਸੋ ਵੀ ਆਪਣਾ ਹੱਕ ਮੰਗਣ ਵਾਸਤੇ ਇੱਕ ਰਾਜਾ ਪ੍ਰਜਾ ਦੇ ਉੱਤੇ ਇੰਨਾ ਜ਼ੁਲਮ ਕਰੇਗਾ? ਪਹਿਲਾਂ ਤਾਂ ਬੈਰੀਕੇਡ ਲਗਾ ਦਿੱਤੇ, ਹੁਣ ਇਹ ਸਾਰਾ ਤੁਸੀਂ ਦੇਖਦੇ ਹੋ ਤਸ਼ੱਦਦ ਕਿੰਨਾ ਹੋ ਰਿਹਾ ਸਾਡੇ ਤੇ। ਆਂਸੂ ਗੈਸ ਦੇ ਗੋਲਿਆਂ ਤੇ ਨਹੀਂ ਇਹ ਰੱਜਿਆ, ਹੁਣ ਓਰੀਜਨਲ ਗੋਲੀਆਂ ਮਾਰ ਰਿਹਾ ਬੱਚਿਆਂ ਦੇ। ਜੇ ਸਾਡੇ ਬੱਚੇ ਇੱਥੇ ਗੋਲੀ ਦੇ ਮੂਹਰੇ ਖੜੇ, ਅਸੀਂ ਕਿਵੇਂ ਬਹਿ ਸਕਦੇ ਘਰੇ? ਸਾਡੇ ਬੱਚੇ ਕਿੱਥੇ ਜਾਣ? ਕੈਨੇਡਾ ਨੇ ਵੀ ਬੈਨ ਕਰਤਾ, ਬਾਹਰ ਜਾਈਏ ਕਿੱਥੇ ਜਾਈਏ? ਇੰਡੀਆ 'ਚ ਆਹ ਹਾਲ ਕਰਤਾ। ਐਮਐਸਪੀ ਪਹਿਲੇ ਕਹਿ ਕੇ ਮੈਂ ਦਵਾਂਗਾ, ਹੁਣ ਮੁੱਕਰ ਗਿਆ। ਤੇ ਇਹ ਇੰਡੀਆ ਤੇ ਪਾਕਿਸਤਾਨ ਦਾ ਬਾਰਡਰ ਬਣਾਤਾ। ਇੰਨਾ ਤਾਂ ਉੱਥੇ ਵੀ ਨਹੀਂ ਹੈਗਾ। ਇਹ ਚਿੱਟਾ ਸੁੱਟੀ ਜਾਂਦੇ ਆ ਡਰੋਨਾਂ ਨਾਲ, ਇੰਨਾ ਬਾਰਡਰ ਤਾਂ ਉੱਥੇ ਵੀ ਨਹੀਂ ਹੈਗਾ ਪਾਕਿਸਤਾਨ ਤੇ।
ਠਾਹ ਠਾਹ ਇੱਕ ਸੈਕਿੰਡ ਦੇ ਵਿੱਚ 10-10 ਗੋਲੇ ਚੱਲਦੇ ਆ, ਇੰਨੇ ਦੇ ਇੰਨੇ ਪਾਕਿਸਤਾਨ ਦੇ ਵਿੱਚ ਨਹੀਂ ਚੱਲੇ ਹੈ। ਜਿਹੜੇ ਆਪਣੀ ਮੋਦੀ ਸਰਕਾਰ ਸਾਡੇ ਦੀ ਤੇ ਆਪਣੀ ਉਹ ਅਤਿਆਚਾਰ ਕਰਦੀ ਆ, ਇਸ ਮੋਦੀ ਸਰਕਾਰ।